ਕਿ ਆਯੁਰਵੇਦਾ ਹੈ ਕੀ?
ਆਯੁਰਵੈਦ ਦੇ ਵਿੱਚ ਕੁਦਰਤੀ ਪ੍ਰਣਾਲੀ ਦੇ ਨਾਲ ਜਿਹੜਾ ਟ੍ਰੀਟਮੈਂਟ ਹੁੰਦਾ ਸਾਰਾ, ਉਹ ਆਪਾਂ ਇਹ ਕਹਿ ਲਈਏ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਯੂਜ਼ ਹੁੰਦਾ। ਕਈ ਵਾਰ ਪੇਸ਼ੈਂਟ ਨੂੰ ਵਹਿਮ ਹੁੰਦਾ ਹੈ ਵੀ ਜਿਹੜਾ ਰਸ ਆ ਇਹ ਪਤਾ ਨਹੀਂ ਲਿਕੁਇਡ ਦੇ ਵਿੱਚ ਹੋਊਗਾ, ਉਹ ਟੈਬਲੇਟ ਫਾਰਮ 'ਚ ਰਸ ਆਉਂਦੇ ਨੇ ਇਹਦੇ।
ਘਰੇ ਬੈਠਿਆਂ ਕਿਹੜੀਆਂ-ਕਿਹੜੀਆਂ ਚੀਜ਼ਾਂ ਲੋਕ ਘਰੇ ਬੈਠੇ ਠੀਕ ਕਰ ਸਕਦੇ ਨੇ ਆਯੁਰਵੇਦਾ ਦੇ ਨਾਲ?
ਲੋਕ ਟ੍ਰੀਟਮੈਂਟ ਵੀ ਕੁਇੱਕ ਭਾਲਦੇ ਨੇ ਤੇ ਪਰ ਉਹਨੂੰ ਜਿਹੜੀ ਬਿਮਾਰੀਆਂ ਵੀ ਕੁਇੱਕ ਲੱਗ ਰਹੀਆਂ ਨੇ, ਕਿਉਂਕਿ ਉਹਦਾ ਖਾਣ ਪਾਣੀ ਇਹੋ ਜਿਹਾ ਹੋ ਗਿਆ, ਜੰਕ ਫੂਡ ਲੈ ਰਹੇ, ਫਾਸਟ ਫੂਡ ਖਾ ਰਹੇ ਨੇ ਜੀ। ਬਵਾਸੀਰ ਇੱਕ ਆਪ ਸਹੇੜਿਆ ਹੋਇਆ ਰੋਗ ਆ ਵੀ ਆਪ ਲਾਹੀ ਬਿਮਾਰੀ ਆ ਜੀ। ਵੀ ਤੁਹਾਨੂੰ ਹੋਰ ਕਈ ਪ੍ਰੋਬਲਮਾਂ ਠੀਕ ਆ ਆਪਾਂ ਨੂੰ ਬਾਹਰੀ ਕਿਸੇ ਕਾਰਨ ਕਰਕੇ ਆ ਜਾਂਦੀਆਂ ਨੇ। ਬਵਾਸੀਰ ਦਾ ਸਿੱਧਾ ਸੰਬੰਧ ਤੁਹਾਡੇ ਪੇਟ ਨਾਲ ਆ। ਇਹ ਮੈਦਾ ਵਗੈਰਾ ਜ਼ਿਆਦਾ ਖਾ ਰਹੇ ਆ ਆਪਾਂ, ਭਾਂਤ ਭਾਂਤ ਦੀਆਂ ਸੌਸਾਂ ਉਹਨੂੰ ਗਰਮ ਕਰ ਕਰ ਦੇਈ ਜਾਂਦੇ ਨੇ, ਉਹ ਉੱਕਣੇ ਖਾਈ ਜਾਂਦੇ ਨੇ, ਉਹਦੇ ਨਾਲ ਅੰਦਰ ਪਿੱਤ ਵੱਧਦੀ ਆ, ਪਿੱਤ ਵੱਧਦੀ ਆ, ਬਵਾਸੀਰ ਹੁੰਦੀ ਆ ਜੀ।
ਅਸੀਂ ਗੱਲ ਜੇ ਬੰਦਿਆਂ ਦੀ ਕਰੀਏ ਤਾਂ ਉਹਨਾਂ 'ਚ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਾਂ ਫਿਰ ਤੁਹਾਡੇ ਕੋਲ ਕਿਵੇਂ ਦੇ ਮਰੀਜ਼ ਆਉਂਦੇ ਨੇ, ਕਿਸ ਤਰੀਕੇ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਲੈ ਕੇ?
ਦੇਖੋ, ਜੇ ਆਪਾਂ ਡਾਈਟ ਪ੍ਰੋਪਰ ਨਹੀਂ ਲੈਣੀ, ਕੋਈ ਪ੍ਰੋਟੀਨ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ, ਵਧੀਆ ਚੀਜ਼ਾਂ ਨਹੀਂ ਖਾਣੀਆਂ, ਜਿਵੇਂ ਦੇਸੀ ਖੁਰਾਕਾਂ ਤੇ ਆਪਣੇ ਪੁਰਾਣੀਆਂ, ਤੇ ਥੋੜ੍ਹਾ ਜਿਹੜਾ ਸੀਮਨ ਆ ਜਾਂ ਸਪਰਮ ਨੇ ਕਹਿ ਲਓ, ਸਪਰਮ ਦੀ ਜਿਹੜੀ ਕੁਆਂਟਿਟੀ ਆ ਘਟਦੀ ਆ ਤੇ ਉਹਦੇ ਨਾਲ ਜਿਹੜੀ ਪ੍ਰੈਗਨੈਂਸੀ ਨਹੀਂ ਹੁੰਦੀ, ਅਸੀਂ ਉਹਦਾ ਵੀ ਇਲਾਜ ਕਰਦੇ ਹਾਂ ਜੀ ਨਾ। ਕਿ ਐਲੋਪੈਥੀ ਵਿੱਚ ਬਹੁਤ ਘੱਟ ਇਲਾਜ ਆ, ਪਰ ਜਿਹੜੇ ਬਾਕੀ ਰੋਗ ਨੇ ਕਿਸੇ ਵੀ ਤਰ੍ਹਾਂ ਦੇ, ਮੰਨ ਲਓ ਇਹ ਇਹਦੇ ਨਾਲ ਆਪਾਂ ਮਰਦਾਨਾ ਰੋਗਾਂ ਨਾਲ ਸੰਬੰਧਿਤ, ਉਹ ਦਵਾਈ ਸਿਰਫ ਅਸੀਂ ਚਾਲੀ ਦਿਨ ਖਿਲਾਉਂਦੇ ਹਾਂ।
ਲੋਕ ਨੇ ਉਹਨਾਂ ਨੂੰ ਇਹ ਚੀਜ਼ ਸਮਝਾਉਣੀ ਬੜੀ ਔਖੀ ਹੁੰਦੀ ਹੈ, ਕਿਉਂਕਿ ਲੋਕ ਭਰੋਸਾ ਨਹੀਂ ਕਰਦੇ ਕਿਤੇ ਨਾ ਕਿਤੇ ਕਿ ਆਯੁਰਵੇਦਾ ਵੀ ਇਹ ਗੱਲਾਂ ਹੀ ਹੁੰਦੀਆਂ ਸਿਰਫ ਕਹਿਣ ਲਈ।
ਹਾਂ ਬਿਲਕੁਲ ਜੀ, ਹੈ ਕਈ ਸਾਡੇ ਵੈਦ ਨੇ ਉਹ ਅਣਹੋਣੀਆਂ ਗੱਲਾਂ ਕਰੀ ਜਾਂਦੇ ਨੇ ਤੇ ਜਿਹੜੇ ਰੋਗ ਹੈ ਹੀ ਨਹੀਂ ਉਹ ਰੋਗ ਉਹ ਰੋਗ ਨੂੰ ਰੋਗਾਂ ਨੂੰ ਰੋਗ ਬਣਾ ਕੇ ਉਹ ਪੇਸ਼ ਕਰੀ ਜਾਂਦੇ ਨੇ।
ਹਰ ਇੱਕ ਘਰ ਦੇ ਵਿੱਚ ਅੱਜ ਕੱਲ੍ਹ ਸਿਰ ਦਰਦ, ਸ਼ੂਗਰ, ਬੀਪੀ ਅਜਿਹੀਆਂ ਬਿਮਾਰੀਆਂ ਜਿਹੜੀਆਂ ਉਹ ਹੈਗੀਆਂ ਨੇ ਤੇ ਲੋਕ ਉਹਨਾਂ ਤੋਂ ਛੁਟਕਾਰਾ ਪਾਉਣ ਲਈ ਦਵਾਈਆਂ ਖਾਂਦੇ ਨੇ ਸਵੇਰੇ ਸ਼ਾਮ। ਆਯੁਰਵੇਦਾ ਦੇ ਵਿੱਚ ਇਸ ਚੀਜ਼ ਦਾ ਕਿਵੇਂ ਦਾ ਇਲਾਜ ਹੈ?
ਜ਼ਿਆਦਾ ਰੋਗ ਲੋਕਾਂ ਦੇ ਆਪਣੇ ਹੱਥ ਵਿੱਚ ਨੇ, ਜੇ ਆਪਣੀ ਸਿਹਤ ਦਾ ਉਹ ਆਪੇ ਧਿਆਨ ਰੱਖਣ, ਉਹਨਾਂ ਨੂੰ ਜਾਣਾ ਉਹਨਾਂ ਨੂੰ ਕਿਤੇ ਜਾਣ ਡਾਕਟਰਾਂ ਕੋਲ ਜਾਣ ਦੀ ਲੋੜ ਨਾ ਪਵੇ। ਜੇ ਆਪਾਂ ਯੋਗਾ ਕਰੀਏ ਜਾਂ ਆਪਾਂ ਜਿੰਮ ਦੇ ਵਿੱਚ ਐਕਸਰਸਾਈਜ਼ ਕਰੀਏ, ਗਰਾਊਂਡ ਦੇ ਵਿੱਚ ਕੋਈ ਐਕਸਰਸਾਈਜ਼ ਕਰੀਏ, ਕਹਿ ਲਓ ਬਿਮਾਰੀਆਂ ਤੋਂ ਖੁਦ ਹੀ ਬਚ ਜਾਂਦੇ ਨੇ, ਡਾਕਟਰਾਂ ਦੇ ਕੋਲ ਜਾਣ ਦੀ ਲੋੜ ਘੱਟ ਪੈਂਦੀ ਹੈ।
ਹੁਣ ਲੋਕ ਮਿੱਟੀ ਤੋਂ ਵੀ ਦੂਰ ਹੋ ਰਹੇ ਨੇ ਕਿਤੇ ਨਾ ਕਿਤੇ, ਕਿ ਅੰਦਰੇ ਅੰਦਰ ਰਹਿੰਦੇ ਨੇ।
ਗੁਰਬਾਣੀ ਵਿੱਚ ਵੀ ਲਿਖਿਆ ਨਾ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ, ਕਿੱਡਾ ਬੜਾ ਦਰਜਾ ਦਿੱਤਾ ਪਾਣੀ ਨੂੰ ਕਹਿ ਲਓ ਜਾਂ ਧਰਤੀ ਨੂੰ ਕਹਿ ਲਓ ਨਾ।
ਵੀ ਤੁਸੀਂ ਕਿਹੋ ਜਿਹੇ ਵਾਤਾਵਰਨ 'ਚ ਰਹਿ ਰਹੇ ਹੋ, ਤੁਸੀਂ ਸਫਾਈ ਆਪਣੀ ਕਿਵੇਂ ਰੱਖਦੇ ਹੋ, ਆਪਣੀ ਕਿਚਨ ਦੀ ਸਫਾਈ ਕਿੰਨੀ ਰੱਖਦੇ ਆ, ਆਪਣੇ ਘਰ ਦੀ ਸਫਾਈ ਕਿਵੇਂ ਰੱਖਦੇ ਆ।
ਠੀਕ ਹੈ, ਜਿਹੜੇ ਇੱਕ ਬੰਦੇ ਨੂੰ ਆਪਣੇ ਦਿਨ ਦੀ ਸ਼ੁਰੂਆਤ ਕਿਹੜੀ ਚੀਜ਼ ਤੋਂ ਕਰਨੀ ਚਾਹੀਦੀ ਹੈ?
ਕਈ ਚੀਜ਼ਾਂ ਨੂੰ ਆਪਣੇ ਨਾਲੋਂ ਤੋੜੋ, ਜਿਵੇਂ ਮੈਦਾ ਹੋ ਗਿਆ ਜਾਂ ਕਹਿ ਲਈਏ ਆਪਾਂ ਤਲੀਆਂ ਫਰਾਈ ਕਰੀਆਂ ਹੋਈਆਂ ਚੀਜ਼ਾਂ ਹੋ ਗਈਆਂ ਜ਼ਿਆਦਾ। ਕੋਸ਼ਿਸ਼ ਕਰੋ ਵੀ ਆਪਾਂ ਛੇ ਵਜੇ ਤੋਂ ਬਾਅਦ ਖਾਣਾ ਨਾ ਖਾਈਏ। ਤੁਹਾਡੇ ਦੋ ਚੀਜ਼ਾਂ ਫਿੱਟ ਨੇ ਤਾਂ ਇਦੋਂ ਬੜੀ ਨਿਆਮਤ ਨਹੀਂ ਤੁਹਾਨੂੰ ਪ੍ਰਮਾਤਮਾ ਦੇ ਸਕਦਾ, ਤੁਹਾਡਾ ਪੇਟ ਤੇ ਦਿਮਾਗ ਠੀਕ ਆ ਜੀ।
ਸਤਿ ਸ਼੍ਰੀ ਅਕਾਲ, the unmute ਵੇਖ ਰਹੇ ਹੋ ਤੁਸੀਂ, ਮੈਂ ਹਾਂ ਖੁਸ਼ਪ੍ਰੀਤ ਕੌਰ। ਅਨਮਿਊਟ ਹੈਲਥ ਪ੍ਰੋਗਰਾਮ 'ਚ ਤੁਹਾਡਾ ਸਭ ਦਾ ਸਵਾਗਤ ਹੈ ਤੇ ਅੱਜ ਦੇ ਅਸੀਂ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਆਯੁਰਵੇਦਾ ਬਾਰੇ ਤੇ ਆਯੁਰਵੇਦਾ ਤੇ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਮਹਿਮਾਨ ਨੇ ਡਾਕਟਰ ਚਾਹਲ। ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਸਰ।
ਧੰਨਵਾਦ ਤੁਹਾਡਾ, ਸਾਨੂੰ ਮੈਨੂੰ ਮੌਕਾ ਦਿੱਤਾ ਆਪਣੇ ਸਟੂਡੀਓ ਦੇ ਵਿੱਚ।
ਸਰ, ਸਭ ਤੋਂ ਪਹਿਲਾਂ ਅਸੀਂ ਇਹੀ ਚਾਹੁੰਦੇ ਹਾਂ ਕਿ ਤੁਸੀਂ ਆਯੁਰਵੇਦਾ ਬਾਰੇ ਦੱਸੋ ਕਿ ਆਯੁਰਵੇਦਾ ਹੈ ਕੀ?
ਦੇਖੋ ਮੈਡਮ, ਜਿਹੜਾ ਆਯੁਰਵੈਦ ਹੈ, ਆਯੁਰਵੈਦ ਸਾਡੇ ਪੁਰਾਣੇ ਰਿਸ਼ੀਆਂ ਮੁਨੀਆਂ ਵੱਲੋਂ ਬਣਾਈ ਗਈ ਇੱਕ ਪੈਥੀ ਹੈ, ਇੱਕ ਵਿਧੀ ਬਣਾਈ ਗਈ ਰੋਗੀਆਂ ਦਾ ਇਲਾਜ ਕਰਨ ਵਾਸਤੇ। ਇਹ ਜਿਹੜਾ ਆਯੁਰਵੈਦ ਦੇ ਵਿੱਚ ਕੁਦਰਤੀ ਪ੍ਰਣਾਲੀ ਦੇ ਨਾਲ ਜਿਹੜਾ ਟਰੀਟਮੈਂਟ ਹੁੰਦਾ ਸਾਰਾ, ਉਹ ਆਪਾਂ ਇਹ ਕਹਿ ਲਈਏ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਯੂਜ਼ ਹੁੰਦਾ। ਹਮੇਸ਼ਾ ਜਿਵੇਂ ਆਪਾਂ ਦਰਖਤ ਵੀ ਖੜ੍ਹੇ ਨੇ, ਆਪਾਂ ਆਸ-ਪਾਸ ਦੇਖਦੇ ਹਾਂ, ਇਹਨਾਂ ਇਹਨਾਂ ਤੋਂ ਹੀ ਲੈ ਕੇ ਇਹਨਾਂ ਕੋਈ ਕਿਤੇ ਤਾਂ ਇਹਦਾ ਸੱਕ ਲੈਂਦੇ ਹਾਂ, ਕਦੇ ਜੜ੍ਹਾਂ ਲੈਂਦੇ ਹਾਂ, ਕਿਤੇ ਪ ਪੱਤੇ ਲੈਂਦੇ ਹਾਂ, ਕਿਤੇ ਫਲ ਲੈਂਦੇ ਹਾਂ ਦਾ ਉਹ ਉਹਨਾਂ ਦੇ ਜ਼ਰੀਏ ਹੀ ਜਿਹੜੀ ਸਾਡੀ ਆਯੁਰਵੈਦ ਦੀ ਮੈਡੀਸਨ ਆ ਉਹ ਬ- ਉਹ ਬਣਦੀ ਆ। ਇਸ ਕਰਕੇ ਜਿਹੜੀ ਇਹ ਮੈਡੀਸਨ ਆਯੁਰਵੈਦ ਦੀ ਵਿਦਆਊਟ ਕਿਸੇ ਨੁਕਸਾਨ ਦੇ ਹੁੰਦੀ ਆ। ਹਾਂ, ਜਾਂ ਫਿਰ ਇਹ ਆ ਵੀ ਅੱਜ ਟੈਕਨੀਕਲ ਯੋਗਾ ਸਾਡੇ ਕੀ ਹੋਇਆ, ਕਈ ਜਿਹੜੀਆਂ ਬੜੀਆਂ ਕੰਪਨੀਆਂ ਨੇ, ਉਹ ਬੜੀਆਂ ਕੰਪਨੀਆਂ ਇਹਨਾਂ ਦੀਆਂ ਰੂਟਸ ਵਗੈਰਾ ਤੋਂ ਕਹਿ ਲਓ ਜਾਂ ਇਹਦਾ ਅਰਕ ਕੱਢ ਕੇ ਰਸ ਬਣਾਉਣ ਲੱਗ ਗਈਆਂ। ਰਸ ਕਈ ਵਾਰ ਪੇਸ਼ੈਂਟ ਨੂੰ ਵਹਿਮ ਹੁੰਦਾ ਹੈ ਵੀ ਜਿਹੜਾ ਰਸ ਆ ਇਹ ਪਤਾ ਨਹੀਂ ਲਿਕੁਇਡ ਦੇ ਵਿੱਚ ਹੋਊਗਾ, ਉਹ ਟੈਬਲੇਟ ਫਾਰਮ 'ਚ ਰਸ ਆਉਂਦੇ ਨੇ ਇਹਦੇ ਹੈ ਨਾ। ਬਹੁਤ ਬੜੀਆਂ ਬੜੀਆਂ ਕੰਪਨੀਆਂ ਨੇ, ਅੱਗੇ ਭਸਮਾਂ ਵੈਦਾਂ ਨੂੰ ਆਪ ਬਣਾਉਣੀਆਂ ਪੈਂਦੀਆਂ ਤੀ, ਕਿਉਂ ਇੱਕ ਭਸਮ ਬਣਾਉਣ ਨੂੰ ਵੀ ਕਿੰਨਾ ਕਿੰਨਾ ਸਮਾਂ ਲੱਗ ਜਾਂਦਾ ਸੀ। ਇਸ ਕਰਕੇ ਪੇਸ਼ੈਂਟ ਵੀ ਵੇਟ ਨਹੀਂ ਕਰਦੇ ਸੀ। ਪੇਸ਼ੈਂਟ ਵੀ ਅਗਲਾ ਕਹਿੰਦੀ ਮੈਂ ਇੰਨਾ ਲੰਬਾ ਟਰੀਟਮੈਂਟ ਕਿਵੇਂ ਕਰਾਵਾਂਗਾ ਜਾਂ ਮੈਂ ਵੇਟ ਕਿਵੇਂ ਕਰਾਂ। ਕਿਸੇ ਨੂੰ ਦਰਦ ਹੁੰਦਾ ਹੈ ਜਾਂ ਕਿਸੇ ਨੂੰ ਕੋਈ ਹੋਰ ਸਟੋਮਕ ਦੀ ਪ੍ਰੋਬਲਮ, ਪੇਟ ਦੀ ਪ੍ਰੋਬਲਮ ਆ ਜਾਂ ਕੋਈ ਵੀ ਪ੍ਰੋਬਲਮ ਆਪਾਂ ਕਹਿ ਲਈਏ। ਪਰ ਹੁਣ ਕੀ ਆ, ਹੁਣ ਜਿਹੜੀਆਂ ਫੈਕਟਰੀਆਂ ਨੇ ਵ- ਬਹੁਤ ਵਧੀਆ ਤਰੀਕੇ ਦੇ ਨਾਲ ਭਸਮਾਂ ਜਾਂ ਮੈਡੀਸਨਾਂ ਬਣਾਉਣ ਲੱਗ ਗਈਆਂ। ਇਸ ਕਰਕੇ ਜਿਹੜਾ ਡਾਕਟਰ ਆਯੁਰਵੈਦ ਦਾ ਉਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਉਹ ਮੈਡੀਸਨ ਪਰਚੇਜ ਕਰਦਾ, ਪੇਸ਼ੈਂਟ ਦੀ ਬਿਮਾਰੀ ਲੱਭਦਾ, ਡਾਇਗਨੋਸ ਕਰਦਾ ਅਤੇ ਉਹਨੂੰ ਦਵਾਈ ਦਿੰਦਾ ਅਤੇ ਟਰੀਟਮੈਂਟ ਕਰਦਾ।
ਜਿਵੇਂ ਤੁਸੀਂ ਕਿਹਾ ਕਿ ਆਯੁਰਵੇਦਾ ਥੋੜਾ ਟਾਈਮ ਜ਼ਰੂਰ ਲਾਉਂਦਾ ਕਿਸੇ ਵੀ ਚੀਜ਼ ਨੂੰ ਠੀਕ ਕਰਨ ਦੇ ਲਈ, ਤੇ ਜੇ ਅਸੀਂ ਗੱਲ ਨੈਚੁਰੋਪੈਥੀ ਦੀ ਕਰਦੇ, ਉਹਦੇ 'ਚੋਂ ਕੁਝ ਪੁਆਇੰਟਸ ਦੱਸਦੇ ਨੇ ਕਿ ਆਹ ਪੁਆਇੰਟਸ ਤੁਸੀਂ ਪ੍ਰੈਸ ਕਰੋ ਤੇ ਤੁਹਾਨੂੰ ਛੁਟਕਾਰਾ ਮਿਲੂਗਾ। ਆਯੁਰਵੇਦਾ ਦੇ ਵਿੱਚ ਲੋਕਾਂ ਨੂੰ ਤੁਸੀਂ ਘਰੇ ਬੈਠਿਆਂ ਕਿਹੜੀਆਂ-ਕਿਹੜੀਆਂ ਚੀਜ਼ਾਂ ਲੋਕ ਘਰੇ ਬੈਠੇ ਠੀਕ ਕਰ ਸਕਦੇ ਨੇ ਆਯੁਰਵੇਦਾ ਦੇ ਨਾਲ?
ਬਹੁਤ ਚੀਜ਼ਾਂ ਨੇ ਜੀ। ਅ, ਅਸਲ ਮੈਂ ਜੇ ਲੋਕ ਧਿਆਨ ਦੇਣ ਤਾਂ ਕਾਫੀ ਅ, ਰੋਗ ਇਹੋ ਜਿਹੇ ਨੇ ਜਿਨ੍ਹਾਂ ਨੂੰ ਕਹਿ ਲਓ ਡਾਕਟਰਾਂ ਦੇ ਕੋਲ ਆਉਣ ਦੀ ਜ਼ਰੂਰਤ ਨਹੀਂ ਪੈਂਦੀ ਜਾਂ ਵੈਦਾਂ ਕੋਲ ਜਾਣ ਦੀ ਜ਼ਰੂਰਤ ਨਹੀਂ ਪੈਂਦੀ, ਜੇ ਲੋਕ ਆਪਣਾ ਧਿਆਨ ਰੱਖਣ। ਅੱਜ ਆਪਾਂ ਜਿਵੇਂ ਦੇਖਦੇ ਹਾਂ ਵੀ ਤੇਜ਼ੀ ਆਈ ਪਈ ਆ ਇੱਕ ਸੰਸਾਰ ਦੇ ਵਿੱਚ, ਬਹੁਤ ਫਾਸਟ ਚੱਲ ਰਿਹਾ ਸ- ਸੰਸਾਰ ਹੈ ਨਾ, ਜਿਹੜਾ ਵਰਲਡ ਆਪਣਾ। ਲੋਕ ਭਾਲਦੇ ਨੇ ਕਿ ਜੇ ਨਾ ਆਪਾਂ ਕਹਿ ਲਈਏ ਟਰੀਟਮੈਂਟ ਵੀ ਕੁਇੱਕ ਭਾਲਦੇ ਨੇ ਤੇ ਪਰ ਉਹਨੂੰ ਜਿਹੜੀ ਬਿਮਾਰੀਆਂ ਵੀ ਕੁਇੱਕ ਲੱਗ ਰਹੀਆਂ ਨੇ, ਕਿਉਂਕਿ ਉਹਦਾ ਖਾਣ ਪਾਣੀ ਇਹੋ ਜਿਹਾ ਹੋ ਗਿਆ, ਜੰਕ ਫੂਡ ਲੈ ਰਹੇ ਆ, ਫਾਸਟ ਫੂਡ ਖਾ ਰਹੇ ਨੇ ਜੀ। ਉਹ ਫਾਸਟ ਫੂਡ ਦੀ ਕਿਰਪਾ ਨਾਲੇ ਮੈਂ ਤਾਂ ਇਹ ਕਹਿ ਸਕਦਾ ਜਿਹੜੇ ਸਾਡੇ ਬਾਰੇ ਡਾਕਟਰ ਨੇ ਜਾਂ ਵੈਦ ਨੇ, ਉਹਨਾਂ ਦਾ ਜਿਹੜਾ ਕੰਮ ਕਾਰ ਆ ਜਾਂ ਕਲੀਨਿਕ ਤੇ ਪੇਸ਼ੈਂਟ ਆ ਰਹੇ ਨੇ। ਹੁਣ ਜੇ ਆਪਣੇ ਖਾਣ ਪੀਣ ਦਾ ਧਿਆਨ ਰੱਖਣ, ਇਹ ਧਿਆਨ ਰੱਖਣਾ ਆਪਣੇ ਸਟੋਮਕ ਦਾ, ਜਿਵੇਂ ਪਾਇਲਸ ਦੀ ਬਵਾਸੀਰ ਦੀ ਗੱਲ ਕਰਦੇ ਹਾਂ। ਬਵਾਸੀਰ ਇੱਕ ਆਪ ਸਹੇੜਿਆ ਹੋਇਆ ਰੋਗ ਆ, ਵੀ ਆਪ ਲਾਹੀ ਬਿਮਾਰੀ ਆ ਜਿੱਦਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਬਵਾਸੀਰ ਕਦੇ ਇਹ ਨਹੀਂ ਵੀ ਕੋਈ ਤੁਹਾਨੂੰ ਹੋਰ ਕਈ ਪ੍ਰੋਬਲਮਾਂ ਠੀਕ ਆ ਆਪਾਂ ਨੂੰ ਬਾਹਰੀ ਕਿਸੇ ਕਾਰਨ ਕਰਕੇ ਆ ਜਾਂਦੀਆਂ ਨੇ। ਬਵਾਸੀਰ ਦਾ ਸਿੱਧਾ ਸੰਬੰਧ ਤੁਹਾਡੇ ਪੇਟ ਨਾਲ ਆ। ਪੇਟ ਨਾਲ ਕੀ ਸੰਬੰਧ ਆ? ਜਿਨ੍ਹਾਂ ਨੂੰ ਕੌਂਸਟੀਪੇਸ਼ਨ ਰਹਿੰਦੀ ਆ ਤੇ ਉਹਨੂੰ ਬਵਾਸੀਰ ਹੁੰਦੀ ਆ। ਕੌਂਸਟੀਪੇਸ਼ਨ ਕਾਹਤੇ ਰਹਿੰਦੀ ਆ? ਜਦੋਂ ਆਪਣੇ ਅੰਦਰ ਮੰਨ ਲਓ ਕਹਿ ਲਈਏ ਵੀ ਇੱਕ ਐਂਜ਼ਾਈਮ ਆ, ਲਿਕੁਇਡ ਆ, ਜੋ ਡਰਾਈ ਹੋ ਜਾਂਦਾ ਤਾਂ ਆਪਾਂ ਨੂੰ ਕਬਜ਼ ਰਹਿੰਦੀ ਆ। ਕਬਜ਼ ਉਹ ਡਰਾਈ ਕਿਵੇਂ ਹੁੰਦਾ? ਕਈਆਂ ਦਾ ਕੁਦਰਤੀ, ਕਈ ਤਾਂ ਹੁੰਦਾ ਕੋਈ ਨਸ਼ੇ ਪੱਤੇ ਬੰਦੇ ਕਰਦੇ ਨੇ, ਉਹਨਾਂ ਨਾਲ ਵੀ ਡਰਾਈ ਰਹਿੰਦਾ, ਡਰਾਈ ਹੋ ਜਾਂਦਾ। ਪਰ ਕਈ ਅੱਜ ਕੱਲ੍ਹ ਅਸੀਂ ਮੈਂ ਦੇਖ ਰਿਹਾ ਜ਼ਿਆਦਾ ਤੌਰ ਤੇ ਜ਼ਿਆਦਾ ਤੌਰ ਤੇ ਜੰਕ ਫੂਡ ਖਾਣ ਕਰਕੇ, ਜੇ ਆਪਾਂ ਮੈਦੇ ਦੀ ਗੱਲ ਕਰੀਏ ਸਪੈਸ਼ਲ ਤੌਰ ਤੇ, ਇਹ ਮੈਦਾ ਵਗੈਰਾ ਜ਼ਿਆਦਾ ਖਾ ਰਹੇ ਹਾਂ ਆਪਾਂ, ਭਾਂਤ ਭਾਂਤ ਦੀਆਂ ਸੌਸਾਂ ਉਹਨੂੰ ਗਰਮ ਕਰ ਕਰ ਦੇਈ ਜਾਂਦੇ ਨੇ, ਉਹ ਉੱਕਣੇ ਖਾਈ ਜਾਂਦੇ ਨੇ, ਉਹਦੇ ਨਾਲ ਅੰਦਰ ਪਿੱਤ ਵੱਧਦੀ ਆ, ਪਿੱਤ ਵੱਧਦੀ ਆ, ਬਵਾਸੀਰ ਹੁੰਦੀ ਆ ਜੀ, ਹੈ ਨਾ। ਜੇ ਹੁਣ ਉਹ ਚੀਜ਼ਾਂ ਦਾ ਧਿਆਨ ਰੱਖਣ, ਉਹਨੂੰ ਡਾਕਟਰਾਂ ਕੋਲ ਬਵਾਸੀਰ ਹੋਵੇ ਨਾ, ਡਾਕਟਰਾਂ ਕੋਲ ਆਉਣ ਦੀ ਲੋੜ ਹੀ ਨਾ ਪਵੇ। ਇੱਕ ਮੈਂ ਹੋਰ ਵੀ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਜੇ ਪੇਸ਼ੈਂਟ ਬਵਾਸੀਰ ਵਾਲਾ ਆਪਣਾ ਧਿਆਨ ਨਹੀਂ ਰੱਖਦਾ, ਵੀ ਆਪਣੇ ਕੋਲੋਂ ਵੀ ਖਾਣ ਪੀਣ ਦਾ ਧਿਆਨ ਨਹੀਂ ਰੱਖਦਾ, ਉਹਨੂੰ ਬਵਾਸੀਰ ਬਾਰ-ਬਾਰ ਹੁੰਦੀ ਰਹੂਗੀ। ਉਹ ਚਾਹੇ ਜਿੱਥੋਂ ਮਰਜ਼ੀ ਆਪਰੇਸ਼ਨ ਕਰਾ ਲਵੇ ਜਾਂ ਆਪਣਾ ਇਲਾਜ ਕਰਾ ਲਵੇ, ਬਵਾਸੀਰ ਇੱਕ ਐਸਾ ਰੋਗ ਆ, ਉਹ ਸੌ ਪਰਸੈਂਟ ਤੁਹਾਡੇ ਹੱਥ ਵਿੱਚ ਆ ਤੇ ਡਾਕਟਰ ਸਿਰਫ ਉਹਦਾ ਇੱਕ ਵਾਰ ਟਰੀਟਮੈਂਟ ਕਰ ਸਕਦਾ ਹੈ। ਜੇ ਤੁਸੀਂ ਪੱਕੇ ਤੌਰ ਤੇ ਠੀਕ ਹੋਣਾ ਤਾਂ ਤੁਹਾਨੂੰ ਆਪਣਾ ਖਾਣ ਪੀਣ ਦੇ ਵਿੱਚ ਸੁਧਾਰ ਕਰਨਾ ਪਊਗਾ।
ਠੀਕ ਹੈ, ਤੇ ਜਿਵੇਂ ਬੀਬੀਆਂ 'ਚ ਤੇ ਬੰਦਿਆਂ 'ਚ ਵੱਖੋ ਵੱਖਰੀਆਂ ਕਈ ਤਰੀਕੇ ਦੀਆਂ ਬਿਮਾਰੀਆਂ ਨੇ ਜਿਨ੍ਹਾਂ ਦਾ ਆਯੁਰਵੇਦਾ ਦੇ ਵਿੱਚ ਵੀ ਹੱਲ ਹੈਗਾ ਏ, ਤੇ ਅਸੀਂ ਗੱਲ ਜੇ ਬੰਦਿਆਂ ਦੀ ਕਰੀਏ ਤਾਂ ਉਹਨਾਂ 'ਚ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਾਂ ਫਿਰ ਤੁਹਾਡੇ ਕੋਲ ਕਿਵੇਂ ਦੇ ਮਰੀਜ਼ ਆਉਂਦੇ ਨੇ, ਕਿਸ ਤਰੀਕੇ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਲੈ ਕੇ?
ਦੇਖੋ ਜੀ, ਸਾਡੇ ਕੋਲ ਜ਼ਿਆਦਾ ਜਿਹੜੇ ਪੇਸ਼ੈਂਟ ਨੇ, ਆਪਾਂ ਮੇਲ ਦੀ ਜੇ ਆਪਾਂ ਗੱਲ ਕਰਦੇ ਹਾਂ, ਮੇਲ ਦੀ ਗੱਲ ਕਰਦੇ, ਦੇਖੋ ਕਈ ਤਾਂ ਜਿਵੇਂ ਅੱਜ ਕੱਲ੍ਹ ਤੁਸੀਂ ਦੇਖਦੇ ਹੋ, ਇੱਕ ਨਿਗਾਹ ਮਾਰ ਲਿਓ ਆਪਣੇ ਆਲੇ ਦੁਆਲੇ, ਝਾਤੀ ਮਾਰ ਲਿਓ, ਮੰਨ ਲਓ ਦਸ ਮੈਰਿਜਾਂ ਹੋਈਆਂ, ਦਸ ਵਿਆਹ ਹੋਏ ਨੇ ਇੱਕ ਸਾਲ ਦੇ ਵਿੱਚ, ਉਹ ਚੈੱਕ ਕਰਿਓ, ਉਹਦੇ ਦੇਖਿਓ ਵੀ ਮੰਨ ਲਓ ਵੀ ਪ੍ਰੈਗਨੈਂਸੀ ਕਿੰਨੇ ਦੇ ਕਨਸੀਵ ਹੁੰਦੀ ਜਾਂ ਬੱਚਾ ਕਹਿ ਲਈਏ ਆਪਾਂ ਕਿੰਨਿਆਂ ਦੇ ਹੁੰਦਾ, ਹੈ ਨਾ। ਉਹ ਰੇਸ਼ੋ ਘਟਦੀ ਜਾਂਦੀ ਹੈ ਜੀ, ਹੈ ਨਾ। ਉਹ ਰੇਸ਼ੋ ਕੀ, ਫੇਰ ਗੱਲ ਉੱਥੇ ਖਾਣ ਪੀਣ ਤੇ ਆ ਗਈ ਜੀ। ਉਹ ਉਹਦਾ ਕੀ ਆ, ਦੇਖੋ ਜੇ ਆਪਾਂ ਡਾਈਟ ਪ੍ਰੋਪਰ ਨਹੀਂ ਲੈਣੀ, ਕੋਈ ਪ੍ਰੋਟੀਨ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ, ਵਧੀਆ ਚੀਜ਼ਾਂ ਨਹੀਂ ਖਾਣੀਆਂ, ਜਿਵੇਂ ਦੇਸੀ ਖੁਰਾਕਾਂ ਤੇ ਆਪਣੇ ਪੁਰਾਣੀਆਂ, ਤੇ ਥੋੜ੍ਹਾ ਜਿਹੜਾ ਸੀਮਨ ਆ ਜਾਂ ਸਪਰਮ ਨੇ ਕਹਿ ਲਓ, ਸਪਰਮ ਦੀ ਜਿਹੜੀ ਕੁਆਂਟਿਟੀ ਆ ਘਟਦੀ ਆ ਤੇ ਉਹਦੇ ਨਾਲ ਜਿਹੜੀ ਪ੍ਰੈਗਨੈਂਸੀ ਨਹੀਂ ਹੁੰਦੀ, ਅਸੀਂ ਉਹਦਾ ਵੀ ਇਲਾਜ ਕਰਦੇ ਹਾਂ ਜੀ, ਹੈ ਨਾ। ਸਪਰਮਾਂ ਦੇ ਸਪਰਮ ਬਣਨ ਦੀ ਦਵਾਈ ਦਿੰਦੇ ਹਾਂ, ਜਿਹਦਾ ਕਿ ਐਲੋਪੈਥੀ ਵਿੱਚ ਬਹੁਤ ਘੱਟ ਇਲਾਜ ਆ। ਤੇ ਉਹਦੇ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ, ਅੱਜ ਕੱਲ੍ਹ ਆਪਾਂ ਕਹਿ ਲਈਏ ਵੀ ਆ ਭੱਜ ਦੌੜ ਦੀ ਜ਼ਿੰਦਗੀ ਆ, ਜਿਹਨੂੰ ਆਪਾਂ ਮਰਦਾਨਾ ਕਮਜ਼ੋਰੀ ਕਹਿ ਦਿੰਦੇ ਆ। ਮਰਦਾਨਾ ਕਮਜ਼ੋਰੀ ਉਹ ਕਈ ਤਰ੍ਹਾਂ ਦੀ ਹੁੰਦੀ ਆ ਜੀ, ਕਿਸੇ ਨੂੰ ਤਾਂ ਅਲੱਗ-ਅਲੱਗ ਇਹਦੇ ਆਪਾਂ ਉਹ ਆਪਣੇ ਕਹਿ ਲਓ ਵੀ ਪਾਰਟ ਨੇ, ਉਹ ਅਸੀਂ ਹਰ ਇੱਕ ਤਰ੍ਹਾਂ ਦਾ ਇਲਾਜ ਕਰਦੇ ਹਾਂ। ਕਿਸੇ ਵੀ ਤਰ੍ਹਾਂ ਦੀ ਆਪਾਂ ਇਹ ਕਹਿ ਲਈਏ ਵੀ ਇਹ ਬਿਮਾਰੀ ਨਾਲ ਸੰਬੰਧਿਤ ਪ੍ਰੋਬਲਮ ਹੋਵੇ ਹੈ ਨਾ, ਵੀ ਮਰਦਾਨਾ ਤਾਕਤ ਕਹਿ ਲਈਏ ਜਾਂ ਆਪਾਂ ਕਈ ਚੀਜ਼ਾਂ ਨੇ ਨਾ, ਮੈਂ ਅਸੀਂ ਉਹਦਾ ਸਾਡੇ ਕੋਲ ਪਰਮਾਨੈਂਟ ਹੱਲ ਆ ਜਿਹਦਾ ਐਲੋਪੈਥੀ ਵਿੱਚ ਹੈ ਨਹੀਂ। ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਅਸੀਂ ਜਿਹੜੀ ਦਵਾਈ ਆ ਸਿਰਫ ਚਾਲੀ ਦਿਨ ਖਿਲਾਉਂਦੇ ਹਾਂ, ਚਾਲੀ ਦਿਨ ਤੋਂ ਵੱਧ ਅਸੀਂ ਦਵਾਈ ਨਹੀਂ ਖਿਲਾਉਂਦੇ। ਇੱਕ ਸਪਰਮ ਵਾਲੇ ਨੂੰ ਦਵਾਈ ਸਾਨੂੰ ਜ਼ਰੂਰ ਵੱਧ ਖਿਲਾਉਣੀ ਪੈਂਦੀ ਆ, ਕਿਉਂ ਸਪਰਮ ਹਰ ਇੱਕ ਬੰਦੇ ਦਾ ਆਪਣੀ ਬਾਡੀ ਆ, ਉਹ ਗੇਨ ਕਿਵੇਂ ਹੁੰਦੇ ਨੇ, ਕਿਸੇ ਦੇ ਤਾਂ ਗੇਨ ਬਹੁਤ ਫਾਸਟ ਹੁੰਦੇ ਨੇ, ਅੱਜ ਮੈਡੀਸਨ ਦਿੱਤੀ ਉਹ ਇੱਕ ਮਹੀਨੇ ਵਿੱਚ ਉਹਨੂੰ ਦਵਾਈ ਖਾ ਕੇ ਦੁਬਾਰਾ ਦਵਾਈ ਖਾਣ ਦੀ ਲੋੜ ਨਹੀਂ ਪੈਂਦੀ। ਕਈਆਂ ਦਾ ਸਲੋ ਗੇਨ ਹੁੰਦੇ ਨੇ ਤਾਂ ਉਹਨੂੰ ਦੋ ਦੋ ਤਿੰਨ ਤਿੰਨ ਮਹੀਨੇ ਵੀ ਦਵਾਈ ਖਾਣੀ ਪੈਂਦੀ ਆ। ਪਰ ਜਿਹੜੇ ਬਾਕੀ ਰੋਗ ਨੇ ਕਿਸੇ ਵੀ ਤਰ੍ਹਾਂ ਦੇ, ਮੰਨ ਲਓ ਇਹ ਇਹਦੇ ਨਾਲ ਆਪਾਂ ਮਰਦਾਨਾ ਰੋਗਾਂ ਨਾਲ ਸੰਬੰਧਿਤ, ਉਹ ਦਵਾਈ ਸਿਰਫ ਅਸੀਂ ਚਾਲੀ ਦਿਨ ਹੀ ਖਿਲਾਉਂਦੇ ਹਾਂ। ਰੋਗ ਜਿੰਨਾ ਮਰਜ਼ੀ ਪੁਰਾਣਾ ਹੋਵੇ, ਉਮਰ ਦੀ ਕੋਈ ਪ੍ਰੋਬਲਮ ਨਹੀਂ, ਸੱਠ ਸਾਲ ਤੱਕ ਅਸੀਂ ਜਿਹੜੀ ਮੈਡੀਸਨ ਉਹ ਦਿੰਦੇ ਹਾਂ, ਕੋਈ ਇਹੋ ਜਿਹੀ ਉਹਦੇ ਵਾਲੀ ਗੱਲ ਨਹੀਂ।
ਜਿਵੇਂ ਤੁਸੀਂ ਇੱਕ ਤਰੀਕੇ ਦੇ ਨਾਲ ਦਾਅਵਾ ਹੀ ਕਰ ਰਹੇ ਹੋ ਕਿ ਚਾਲੀ ਦਿਨ ਅਸੀਂ ਦਵਾਈ ਦਿੰਦੇ ਹਾਂ ਜਾਂ ਫਿਰ ਕਈਆਂ ਨੂੰ ਪੰਜਾਹ ਦਿਨ ਦੇਣੀ ਪੈਂਦੀ ਆ, ਪਰ ਹਾਂਜੀ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਚੀਜ਼ ਸਮਝਾਉਣੀ ਬੜੀ ਔਖੀ ਹੁੰਦੀ ਹੈ, ਕਿਉਂਕਿ ਲੋਕ ਭਰੋਸਾ ਨਹੀਂ ਕਰਦੇ ਕਿਤੇ ਨਾ ਕਿਤੇ ਕਿ ਆਯੁਰਵੇਦਾ ਵੀ ਇਹ ਗੱਲਾਂ ਹੀ ਹੁੰਦੀਆਂ ਸਿਰਫ ਕਹਿਣ ਲਈ।
ਨਹੀਂ, ਪੰਜਾਹ ਦਿਨ ਨਹੀਂ, ਜੋ ਸਪਰਮ ਵਾਲੇ ਨੂੰ ਪ੍ਰੋਬਲਮ ਆਉਂਦੀ ਆ, ਅਦਰਵਾਈਜ਼ ਨਹੀਂ। ਹਾਂਜੀ ਹਾਂ ਬਿਲਕੁਲ ਜੀ ਹੈ।
ਉਹਨਾਂ ਨੂੰ ਤੁਸੀਂ ਕਿਵੇਂ ਆਪਦੇ ਭਰੋਸੇ 'ਚ ਲੈਣਾ ਚਾਹੋਗੇ ਜਾਂ ਫਿਰ ਕੀ ਸੁਨੇਹਾ ਦਓਗੇ?
ਦੇਖੋ ਜੀ, ਲੋਕਾਂ ਦਾ ਕਸੂਰ ਵੀ ਘੱਟ ਆ। ਕਈ ਸਾਡੇ ਵੈਦ ਨੇ ਉਹ ਅਣਹੋਣੀਆਂ ਗੱਲਾਂ ਕਰੀ ਜਾਂਦੇ ਨੇ, ਤੇ ਜਿਹੜੇ ਰੋਗ ਹੈ ਹੀ ਨਹੀਂ ਉਹ ਰੋਗ ਉਹ ਰੋਗ ਨੂੰ ਰੋਗਾਂ ਨੂੰ ਰੋਗ ਬਣਾ ਕੇ ਉਹ ਪੇਸ਼ ਕਰੀ ਜਾਂਦੇ ਨੇ, ਹੈ ਨਾ। ਕਈ ਕੁਦਰਤੀ ਚੀਜ਼ਾਂ ਨੇ ਹੈ ਨਾ, ਵੀ ਉਹ ਇੱਕ ਪ੍ਰਕਿਰਿਆ ਹੈ, ਉਹ ਹੁੰਦੀ ਉਹ ਹੁੰਦੀ ਆ ਆਪਣੇ, ਹੈ ਨਾ, ਚਾਹੇ ਮੇਲ ਆ ਚਾਹੇ ਫੀਮੇਲ ਆ, ਉਹਦੀ ਦਵਾਈ ਦੇਈ ਜਾਂਦੇ ਨੇ, ਹੈ ਨਾ, ਉਹਦੀਆਂ ਐਡਾਂ ਕਰੀ ਜਾਂਦੇ ਨੇ, ਹੈ ਨਾ ਜੀ। ਤੇ ਇਸ ਕਰਕੇ ਲੋਕਾਂ ਨੂੰ ਜਿਹੜਾ ਸਿਆਣਾ ਬੰਦਾ ਉਹਦਾ ਤਾਂ ਹੀ ਥੋੜ੍ਹਾ ਜਿਹਾ ਭਰੋਸਾ ਕਰਨ ਵੀ, ਜਿਵੇਂ ਪਿੰਡਾਂ ਸਾਡੇ ਕਹਾਵਤ ਇੱਕ ਮਸ਼ਹੂਰ ਆ ਬਹੁਤ ਜ਼ਿਆਦਾ ਨਾ, ਵੀ ਪਿੰਡਾਂ ਇੱਕ ਜੇ ਮਤਲਬ ਵੀ ਆਪਾਂ ਮੈਂ ਪਿੰਡਾਂ ਨੂੰ ਬਿਲੋਂਗ ਕਰਦਾ ਨਾ, ਇੱਕ ਮੱਝਾਂ ਦਾ ਬੱਗ ਹੁੰਦਾ ਹੈ ਨਾ, ਜਿਹੜੀ ਇੱਕ ਲਿਬੜੀ ਮੱਝ ਹੁੰਦੀ ਆ ਉਹ ਵੀ ਕਹਿੰਦੇ ਵੀ ਸਾਰਿਆਂ ਨੂੰ ਲਵੇਟ ਸਾਰਿਆਂ ਨੂੰ ਲਵੇਟ ਦਿੰਦੀ ਹੈ ਨਾ। ਸਾਡੇ ਸਿਸਟਮ ਐਸਾ ਚੱਲ ਪਿਆ, ਅਣਹੋਣੀਆਂ ਗੱਲਾਂ ਕਰ ਕਰਕੇ ਲੋਕਾਂ ਦਾ ਤਾਂ ਕਰਕੇ ਭਰੋਸਾ ਘੱਟ ਰਿਹਾ ਹੈ ਨਾ, ਵੀ ਜਿਹੜੀਆਂ ਗੱਲਾਂ ਹੋ ਹੀ ਨਹੀਂ ਸਕਦੀਆਂ, ਜਿਹੜੀਆਂ ਹੋਰ ਆਪਣੇ ਕਹਿ ਲਓ ਵੀ ਸੋਸ਼ਲ ਮੀਡੀਆ ਰਾਹੀਂ ਜਾਂ ਅਖਬਾਰਾਂ ਰਾਹੀਂ ਕਹਿ ਰਹੇ ਨੇ, ਹੈ ਨਾ।
ਹੂੰ ਠੀਕ ਹੈ। ਹਰ ਇੱਕ ਘਰ ਦੇ ਵਿੱਚ ਅੱਜ ਕੱਲ੍ਹ ਸਿਰ ਦਰਦ, ਸ਼ੂਗਰ, ਬੀਪੀ ਅਜਿਹੀਆਂ ਬਿਮਾਰੀਆਂ ਜਿਹੜੀਆਂ ਉਹ ਹੈਗੀਆਂ ਨੇ ਤੇ ਲੋਕ ਉਹਨਾਂ ਤੋਂ ਛੁਟਕਾਰਾ ਪਾਉਣ ਲਈ ਦਵਾਈਆਂ ਖਾਂਦੇ ਨੇ ਸਵੇਰੇ ਸ਼ਾਮ। ਆਯੁਰਵੇਦਾ ਦੇ ਵਿੱਚ ਇਸ ਚੀਜ਼ ਦਾ ਕਿਵੇਂ ਦਾ ਇਲਾਜ ਹੈ ਕਿ ਲੋਕ ਕਿਵੇਂ ਆਯੁਰਵੇਦਾ ਦੇ ਨਾਲ ਇਸ ਚੀਜ਼ ਨੂੰ ਠੀਕ ਕਰ ਸਕਦੇ ਨੇ?
ਦੇਖੋ ਜੀ, ਫੇਰ ਤਾਂ ਗੱਲ ਫੇਰ ਉੱਥੇ ਹੀ ਆ ਗਈ, ਮੈਂ ਤਾਂ ਅੱਗੇ ਹੀ ਬਹੁਤ ਵਾਰ ਸਮਝਾਉਣਾ, ਗੱਲ ਤਾਂ ਮੇਨ ਖਾਣ ਪੀਣ 'ਤੇ ਹੀ ਆ ਗਈ ਜੀ।
ਸ਼ੂਗਰ ਆ ਇੱਕ, ਠੀਕ ਆ, ਸ਼ੂਗਰ ਨੂੰ ਆਯੁਰਵੈਦ ਵਿੱਚ ਸ਼ੂਗਰ ਕਿਉਰ ਹੋ ਜਾਂਦਾ। ਬਟ ਜੇ ਤੁਸੀਂ ਕਹੋ ਕਿ ਵੀ ਸ਼ੂਗਰ ਦਾ ਇਲਾਜ ਹੋ ਗਿਆ, ਵੀ ਮੈਂ ਪਰਹੇਜ਼ ਨਹੀਂ ਰੱਖਣਾ, ਜੋਕਣੇ ਮੈਂ ਮਿੱਠੇ ਵਾਲੀਆਂ ਚੀਜ਼ਾਂ ਖਾਣੀਆਂ ਨੇ, ਉਹ ਗੱਲ ਗਲਤ ਆ, ਉਹ ਕੋਈ ਇਲਾਜ ਨਹੀਂ ਹੈਗਾ ਜੀ। ਹਾਂ ਠੀਕ ਆ, ਜੇ ਪਰਹੇਜ਼ ਰੱਖਿਓ ਤੁਹਾਨੂੰ ਦੁਬਾਰਾ ਬਾਰ-ਬਾਰ ਦਵਾਈ ਨਹੀਂ ਖਾਣੀ ਪਊਗੀ, ਇੰਨਾ ਜ਼ਰੂਰ ਇੰਨਾ ਜ਼ਰੂਰ ਇੰਨਾ ਜ਼ਰੂਰ ਹੈ ਇਹਦੇ ਵਿੱਚ। ਅਤੇ ਮੋਸਟਲੀ ਜਿੰਨੇ ਰੋਗ ਨੇ, ਆਪਾਂ ਗੱਲ ਤਾਂ ਫਿਰ ਉੱਥੋਂ ਸਟਾਰਟ ਆ ਗਈ ਹੋਈ ਸਟੋਮਕ ਤੋਂ। ਸਟੋਮਕ ਨੂੰ ਪ੍ਰੋਬਲਮ ਕਿੱਥੋਂ ਆਉਂਦੀ ਹੈ? ਖਾਣ ਪੀਣ ਤੋਂ। ਮੈਂ ਤਾਂ ਐਂ ਕਹਿੰਦਾ ਵੀ ਰੋਗ ਜ਼ਿਆਦਾ ਜ਼ਿਆਦਾ ਰੋਗ ਲੋਕਾਂ ਦੇ ਆਪਣੇ ਹੱਥ ਵਿੱਚ ਨੇ, ਜੇ ਆਪਣੀ ਸਿਹਤ ਦਾ ਉਹ ਆਪੇ ਧਿਆਨ ਰੱਖਣ, ਉਹਨਾਂ ਨੂੰ ਜਾਣਾ ਉਹਨਾਂ ਨੂੰ ਕਿਤੇ ਜਾਣ ਡਾਕਟਰਾਂ ਕੋਲ ਜਾਣ ਦੀ ਲੋੜ ਨਾ ਪਵੇ। ਹੁਣ ਉਰੇ ਅੱਜ ਕੱਲ੍ਹ ਦੇਖਦੇ ਹਾਂ ਆਪਾਂ, ਕੋਈ ਆਪਣੇ ਸਰੀਰ ਵਾਸਤੇ ਇੱਕ ਘੰਟਾ ਵੀ ਨਹੀਂ ਕੱਢਦਾ, ਜਿਹੜੇ ਸਰੀਰ ਨੇ ਤੁਹਾਡੇ ਨਾਲ ਰਹਿਣਾ ਆਪਾਂ ਕਹਿ ਲਈਏ, ਠੀਕ ਹੈ ਨਾ। ਮੈਂ ਠੀਕ ਹੈ, ਪੈਸਾ ਵੀ ਜ਼ਰੂਰੀ ਆ, ਪਰ ਇਹ ਤੁਹਾਡੇ ਸਰੀਰ ਵਿੱਚ ਜਾਨ ਹੋਊਗੀ। ਪਿੱਛੇ ਆਪਾਂ ਕਰੋਨਾ ਦੇਖਿਆ ਕਿੰਨੇ ਲੋਕ ਮਰੇ ਨੇ, ਉਹ ਕਾਹਤੇ ਮਰੇ ਨੇ? ਜਿਨ੍ਹਾਂ ਦੀ ਕਹਿ ਲਓ ਵੀ ਆਪਣੇ ਇਮਿਊਨਿਟੀ ਕਮਜ਼ੋਰ ਸੀ, ਉਹ ਲੋਕ ਮਰੇ, ਜਿਨ੍ਹਾਂ ਖਾਣਾ ਪੀਣਾ ਸਹੀ ਨਹੀਂ ਸੀ, ਅੰਦਰ ਤਾਕਤ ਨਹੀਂ ਹੈਗੀ ਸੀ। ਜੇ ਆਪਾਂ ਯੋਗਾ ਕਰੀਏ ਜਾਂ ਆਪਾਂ ਜਿੰਮ ਦੇ ਵਿੱਚ ਐਕਸਰਸਾਈਜ਼ ਕਰੀਏ, ਗਰਾਊਂਡ ਦੇ ਵਿੱਚ ਕੋਈ ਐਕਸਰਸਾਈਜ਼ ਕਰੀਏ, ਤਾਂ ਉਹ ਲੋ ਉਹਨਾਂ ਨੂੰ ਲੋਕਾਂ ਨੂੰ ਡਾਕ ਕਹਿ ਲਓ ਬਿਮਾਰੀਆਂ ਤੋਂ ਖੁਦ ਹੀ ਬਚ ਜਾਂਦੇ ਨੇ, ਡਾਕਟਰਾਂ ਦੇ ਕੋਲ ਜਾਣ ਦੀ ਲੋੜ ਘੱਟ ਪੈਂਦੀ ਆ।
ਹੂੰ ਜਿਵੇਂ ਤੁਸੀਂ ਗੱਲ ਕੀਤੀ ਹੈ ਸੈਰ ਯੋਗਾ ਦੀ, ਤੇ ਹੁਣ ਲੋਕ ਮਿੱਟੀ ਤੋਂ ਵੀ ਦੂਰ ਹੋ ਰਹੇ ਨੇ ਕਿਤੇ ਨਾ ਕਿਤੇ, ਕਿ ਅੰਦਰੇ ਅੰਦਰ ਰਹਿੰਦੇ ਨੇ, ਮਿੱਟੀ ਤੋਂ ਦੂਰ।
ਬਿਲਕੁਲ ਜੀ ਬਿਲਕੁਲ। ਦੇ
ਮਿੱਟੀ, ਹਵਾ, ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦੀ ਕਿੰਨੀ ਕੁ ਮਹਾਨਤਾ ਜਿਹੜੀ ਉਹ ਆਯੁਰਵੇਦਾ 'ਚ ਆ?
ਨਹੀਂ, ਆਯੁਰਵੇਦਾ 'ਚ ਕਿਉਂ ਜੀ, ਆਪਣੀ ਉਹ ਸਾਰੇ ਚੀਜ਼ਾਂ ਵਾਸਤੇ ਹੀ ਆਪਣੇ, ਜਿਵੇਂ ਆਪਣੇ ਗੁਰਬਾਣੀ ਵਿੱਚ ਵੀ ਲਿਖਿਆ ਨਾ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਕਿੱਡਾ ਬੜਾ ਦਰਜਾ ਦਿੱਤਾ ਪਾਣੀ ਨੂੰ, ਪਾਣੀ ਨੂੰ ਕਹਿ ਲਓ ਜਾਂ ਧਰਤੀ ਨੂੰ ਕਹਿ ਲਓ ਨਾ। ਅਤੇ ਉਹ ਇਹ ਤਾਂ ਆਪਣੇ ਸੌ ਪਰਸੈਂਟ ਮਹੱਤਤਾ ਹੈ ਆਪਣੇ ਆਪਾਂ ਨੂੰ ਜਿਊਣ ਵਾਸਤੇ। ਜਿਹੋ ਜਿਹਾ ਪਵਨ ਪਾਣੀ ਹੁੰਦਾ। ਹੁਣ ਆਪਾਂ ਮੰਨ ਲਓ ਇੱਥੇ ਬੈਠੇ ਹਾਂ, ਕਿੰਨਾ ਵਧੀਆ ਵਾਤਾਵਰਨ ਆ ਉਰੇ, ਕੋਈ ਪੋਲੂਸ਼ਨ ਨਹੀਂ, ਕੁਛ ਹੋਰ ਨਹੀਂ। ਇਹੀ ਆਪਾਂ ਇੰਡਸਟਰੀ ਜਿਹੜੀ ਚੱਲਦੀ ਹੈ, ਉੱਥੇ ਕਿੰਨੀ ਕਾਰਬਨ ਆਪਣੇ ਅੰਦਰ ਜਾਣੀ ਆ ਅਤੇ ਆਪਣੇ ਲੰਗਸ 'ਤੇ ਅਸਰ ਹੋਣਾ ਅਤੇ ਹੋਰ ਪੰਜਾਹ ਤਰ੍ਹਾਂ ਦੇ ਆਪਾਂ ਨੂੰ ਜਿਹੜੇ ਰੋਗ ਨੇ ਉਹ ਲੱਗ ਉਹ ਲੱਗਣੇ ਨੇ ਨਾ। ਗੱਲ ਤਾਂ ਤੁਹਾਡੇ ਵਾਤਾਵਰਨ 'ਤੇ ਮੇਨ ਹੋਆ ਵੀ ਤੁਸੀਂ ਕਿਹੋ ਜਿਹੇ ਵਾਤਾਵਰਨ 'ਚ ਰਹਿ ਰਹੇ ਹੋ, ਤੁਸੀਂ ਸਫਾਈ ਆਪਣੀ ਕਿਵੇਂ ਰੱਖਦੇ ਹੋ, ਆਪਣੀ ਕਿਚਨ ਦੀ ਸਫਾਈ ਕਿੰਨੀ ਰੱਖਦੇ ਹੋ, ਆਪਣੇ ਘਰ ਦੀ ਸਫਾਈ ਕਿਵੇਂ ਰੱਖਦੇ ਹੋ। ਇਹ ਤਾਂ ਬਿਮਾਰੀਆਂ ਤਾਂ ਕਹਿ ਲਓ ਆਪਾਂ ਤਕਰੀਬਨ ਠੀਕ ਆ, ਕਈ ਬਿਮਾਰੀਆਂ ਹੈਗੀਆਂ ਜਿਹਨੂੰ ਕੁਦਰਤ ਲਾਉਂਦੀ ਆ, ਅੱਸੀ ਪਰਸੈਂਟ ਤਾਂ ਬਿਮਾਰੀਆਂ ਆਪਾਂ ਲਾਉਣੀ ਆਪ, ਉਹ ਚਾਹੇ ਸਫਾਈ ਕਰਕੇ ਲਾ ਲਈਏ ਜਾਂ ਖਾਣ ਪੀਣ ਕਰਕੇ ਲਾ ਲਈਏ ਜੀ।
ਅ, ਠੀਕ ਹੈ, ਜਿਹੜੇ ਇੱਕ ਬੰਦੇ ਨੂੰ ਆਪਣੇ ਦਿਨ ਦੀ ਸ਼ੁਰੂਆਤ ਕਿਹੜੀ ਚੀਜ਼ ਤੋਂ ਕਰਨੀ ਚਾਹੀਦੀ ਹੈ ਕਿ ਉਹਦਾ ਪੂਰਾ ਦਿਨ ਵਧੀਆ ਰਵੇ, ਜਾਂ ਫਿਰ ਸਰੀਰ ਤੰਦਰੁਸਤ ਰਹਿਣ ਲਈ ਕਿਹੜੀਆਂ ਅਹਿਮ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ?
ਦੇਖੋ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਬੰਦੇ ਨੂੰ ਆਪਣਾ ਜਿਹੜਾ ਮੈਂ ਹਰ ਇੱਕ ਬੰਦੇ ਦੀ ਆਪਣੀ ਸੋਚ ਆ ਜਾਂ ਆਪਣਾ ਇੱਕ ਤਜਰਬਾ, ਜਿਹੜੀ ਮੇਰੀ ਸੋਚ ਆ, ਤੁਸੀਂ ਸਵੇਰੇ ਉੱਠ ਕੇ ਜੇ ਤੁਹਾਡਾ ਸਟੋਮਕ ਕਲੀਅਰ ਹੁੰਦਾ, ਵਧੀਆ ਐਨ ਪ੍ਰੈਸ਼ਰ ਨਾਲ ਤੁਹਾਡਾ ਪੇਟ ਸਾਫ਼ ਹੁੰਦਾ, ਤੁਹਾਡੀਆਂ ਦਿਨ ਦੇ ਵਿੱਚ ਤੁਸੀਂ ਇੱਕ ਆਪਣੇ ਆਪ 'ਚ ਐਨਰਜੀ ਮਹਿਸੂਸ ਕਰੋਗੇ, ਉਹ ਐਕਟਿਵ ਰਹੇਂਗੇ ਉਹ।
ਠੀਕ ਹੈ ਨਾ? ਜੇ ਆਪਣੇ ਕਹ ਲਓ ਤੁਹਾਨੂੰ ਕਨਸਟੀਪੇਸ਼ਨ ਰਹਿੰਦੀ ਆ, ਤਾਂ ਤੁਹਾਨੂੰ ਚਾਹੇ ਚਾਹੇ ਤੁਹਾਡੀ ਲਾਈਨ ਵੀ ਆ, ਤੁਹਾਨੂੰ ਵੀ ਤੁਸੀਂ ਕਦੇ ਚੈੱਕ ਕਰ ਲਿਓ ਆਪਣਾ ਵੀ, ਕਦੇ ਪੇਟ ਖਰਾਬ ਹੋ ਜਾਂਦਾ, ਤੁਹਾਡਾ ਸੁਭਾਅ ਦੇ ਵਿੱਚ ਵੀ ਚਿੜਚਿੜਾਪਨ ਆ ਜਾਂਦਾ, ਦਿਨ ਤੁਹਾਡਾ ਸਾਰੀ ਓਕਣ ਆਪਾਂ ਐਂ ਕਹ ਲਈਏ ਬੇਕਾਰ ਏ ਚੱਲ ਜਾਂਦਾ ਨਾ। ਇਸ ਕਰਕੇ ਧਿਆਨ ਰੱਖਣਾ ਚਾਹੀਦਾ ਸਵੇਰੇ ਉੱਠ ਕੇ। ਕਈ ਹੁਣ ਕਈ ਬੰਦਿਆਂ ਨੂੰ ਤਾਂ ਮੋਸ਼ਨ ਨਾਰਮਲ ਆਉਂਦਾ, ਵਧੀਆ ਗੱਲ ਆ। ਕਈ ਗਰਮ ਪਾਣੀ ਪੀਂਦੇ ਨੇ, ਉਹਨਾਂ ਨੂੰ ਉਹਨੂੰ ਗਰਮ ਪਾਣੀ ਪੀਣ ਨਾਲ ਮੋਸ਼ਨ ਪ੍ਰੈਸ਼ਰ ਨਾ ਆਉਂਦਾ। ਫਿਰ ਯਾਨੀ ਗੱਲ ਤਾਂ ਕੁੱਲ ਮਿਲਾ ਕੇ ਉੱਥੇ ਹੀ ਆ ਜਾਂਦੀ। ਮੇਰਾ ਤਾਂ ਇੱਕੇ ਮੋਟਿਵ ਆ ਵੀ ਆਪਣੇ ਖਾਣ ਪੀਣ ਦਾ ਧਿਆਨ ਰੱਖੋ।
ਹੂੰ ਖਾਣ ਪੀਣ 'ਚ ਕਿਹੜੀਆਂ ਚੀਜ਼ਾਂ ਐਡ ਕਰਨੀਆਂ ਚਾਹੀਦੀਆਂ, ਇੱਕ ਡਾਈਟ ਪਲਾਨ?
ਐਡ ਤਾਂ ਜੀ ਦੇਖੋ, ਐਡ ਨਾ ਵੀ ਕਰੋ ਤਾਂ ਥੋੜ੍ਹਾ ਜਿਹਾ ਡਿਸਕਨੈਕਟ ਕਰੋ ਕਈ ਚੀਜ਼ਾਂ ਨੂੰ, ਕਈ ਚੀਜ਼ਾਂ ਨੂੰ ਆਪਣੇ ਨਾਲੋਂ ਤੋੜੋ, ਜਿਵੇਂ ਮੈਦਾ ਹੋ ਗਿਆ ਜਾਂ ਕਹਿ ਲਈਏ ਆਪਾਂ ਤਲੀਆਂ ਫਰਾਈ ਕਰੀਆਂ ਹੋਈਆਂ ਚੀਜ਼ਾਂ ਹੋ ਗਈਆਂ ਜ਼ਿਆਦਾ। ਕੋਸ਼ਿਸ਼ ਕਰੋ ਵੀ ਆਪਾਂ ਛੇ ਵਜੇ ਤੋਂ ਬਾਅਦ ਖਾਣਾ ਨਾ ਖਾਈਏ, ਦਸ ਤੋਂ ਛੇ ਦੇ ਵਿੱਚ ਖਾਣਾ ਖਾਈਏ, ਆਪਣੇ ਲਿਵਰ ਨੂੰ ਥੋੜ੍ਹਾ ਜਿਹਾ ਆਰਾਮ ਮਿਲੇ, ਹੈ ਨਾ, ਵੀ ਉਹਨੂੰ ਡਾਈਜੈਸਟ ਕਰਨ 'ਚ। ਹੁਣ ਆਪਾਂ ਗੱਲ ਕਰਦੇ ਹਾਂ, ਹੁਣ ਇੱਕ ਤਾਂ ਆਪਾਂ ਵੈਜੀਟੇਬਲ ਡਾਈਜੈਸਟ ਕਰਨੀਆਂ ਨੇ, ਫਰੂਟ ਡਾਈਜੈਸਟ ਕਰਨੇ ਉਹਨੇ, ਈਵਨ ਇਹ ਵੀ ਲਾ ਲਓ ਚਿਕਨ ਵੀ ਡਾਈਜੈਸਟ ਕਰਨਾ, ਲਿਵਰ ਕਰ ਲੈਂਦਾ। ਇੱਕ ਆਪਾਂ ਦੇਖੋ ਹਰ ਇੱਕ ਮੁਲਕ ਦਾ ਆਪਾਂ ਐਂ ਕਹ ਲਈਏ ਵੀ ਹਰ ਇੱਕ ਬੰਦੇ ਦਾ ਹੀ ਡੀ ਐਨ ਏ ਅਲੱਗ-ਅਲੱਗ ਆ। ਹੁਣ ਤੁਸੀਂ ਸਲਿਮ ਬੈਠੇ ਹੋ, ਹੋ ਸਕਦਾ ਤੁਹਾਡੀ ਡਾਈਟ ਮੇਰੇ ਨਾਲੋਂ ਵੱਧ ਹੋਵੇ। ਮੈਂ ਮੈਂ ਮੈਨੂੰ ਆਦਤ ਮੈਂ ਸਵੇਰੇ ਉੱਠ ਕੇ ਦੋ ਚਾਹੇ ਪਰੌਂਠੇ ਵੀ ਕਹਿ ਲਈਏ ਜਾਂ ਰੋਟ ਮੰਨ ਲਓ ਰੋਟੀਆਂ ਕਹਿ ਲਈਏ, ਮੈਂ ਦੋ ਰੋਟੀਆਂ ਖਾਣੀਆਂ ਨੇ ਨਾ, ਅਤੇ ਮੈਂ ਮੈਂ ਕਹਿ ਲਓ ਵੀ ਮੋਟਿਆਂ 'ਚ ਆ ਜਾਂਦਾ ਨਾ। ਅਤੇ ਇਸ ਕਰਕੇ ਵੀ ਹਰ ਇੱਕ ਬੰਦੇ ਨੂੰ ਆਪਣਾ ਆਪਣਾ ਕਹਿ ਵੀ ਆਪਣਾ ਆਪਣਾ ਸਰੀਰ ਆ, ਉਹਦੇ ਹਿਸਾਬ ਨਾਲ ਬੰਦੇ ਨੂੰ। ਦੇਖੋ ਅੱਜ ਕੱਲ੍ਹ ਪੜ੍ਹਿਆ ਲਿਖਿਆ ਜੋ ਜ਼ਮਾਨਾ ਹੈ, ਥੋੜ੍ਹਾ ਜਿਹਾ ਆਪ ਹੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਮੈਨੂੰ ਮੇਰੇ ਸਰੀਰ ਨੂੰ ਫਾਈਬਰ ਦੀ ਲੋੜ ਆ ਜਾਂ ਮੈਨੂੰ ਮੈਨੂੰ ਨੀਂਦ ਨਹੀਂ ਪੂਰੀ ਆਉਂਦੀ, ਮੈਂ ਨੀਂਦ ਪੂਰੀ ਲਵਾਂ, ਕਿਸੇ ਤਰੀਕੇ ਨਾਲ ਪੂਰੀ ਲਵਾਂ। ਜੇ ਤੁਹਾਡਾ ਪੇਟ ਅਤੇ ਦਿਮਾਗ ਠੀਕ ਆ, ਤੁਸੀਂ ਰਾਜੀ ਹੋ ਜੀ, ਸਿਹਤ ਪੱਖੋਂ ਰਾਜੀ ਹੋ, ਆਪਾਂ ਐਂ ਕਹਿ ਲਈਏ। ਹਰ ਤਰ੍ਹਾਂ ਦਾ ਤੁਸੀਂ ਆਪਣਾ ਬਿਜ਼ਨਸ, ਚਾਹੇ ਵਪਾਰ ਦੀ ਗੱਲ ਕਰ ਲਈਏ, ਚਾਹੇ ਤੁਸੀਂ ਕੁਛ ਲਿਖਣਾ ਹੋਵੇ, ਰਾਈਟਰ ਹੋ, ਕੁਛ ਵੀ ਹੋਵੋ, ਤੁਹਾਡੇ ਦੋ ਚੀਜ਼ਾਂ ਫਿੱਟ ਨੇ ਤਾਂ ਇੱਦੋਂ ਬੜੀ ਨਿਆਮਤ ਨਹੀਂ ਤੁਹਾਨੂੰ ਪਰਮਾਤਮਾ ਦੇ ਸਕਦਾ, ਤੁਹਾਡਾ ਪੇਟ ਅਤੇ ਦਿਮਾਗ ਠੀਕ ਆ ਜੀ।
ਜਿਹੜੇ ਲੋਕ ਤੁਹਾਡੇ ਤੱਕ ਪਹੁੰਚ ਕਰਨਾ ਚਾਹੁੰਦੇ ਨੇ, ਉਹ ਕਿਵੇਂ ਤੁਹਾਡੇ ਤੱਕ ਪਹੁੰਚਣ?
ਦੇਖੋ ਜੀ, ਸਾਡਾ ਮੋਹਾਲੀ ਸੈਕਟਰ ਨੱਬੇ ਦੇ ਵਿੱਚ ਤਿਰਾਸੀ ਨੰਬਰ ਐਸ ਸੀ ਓ ਆ, ਡਾਕਟਰ ਚਾਹਲ ਆਯੁਰਵੈਦਾ ਦੇ ਨਾਂ ਦੇ ਉੱਤੇ। ਅਤੇ ਸਾਡਾ ਜਿਹੜਾ ਮੋਬਾਇਲ ਨੰਬਰ ਆ ਨੌਂ ਸੱਤ ਅੱਠ ਇੱਕ ਨੌਂ ਦੋ ਅੱਠ ਇੱਕ ਜ਼ੀਰੋ ਜ਼ੀਰੋ, ਸਤਾਨਵੇਂ ਅੱਠ ਸੌ ਉੱਨੀ ਅਠਾਈ ਅਠਾਈ ਇੱਕ ਸੌ, ਇਹ ਸਾਡਾ ਮੋਬਾਇਲ ਨੰਬਰ ਆ। ਅਤੇ ਸਾਡਾ ਮੋਬਾਇਲ 'ਤੇ ਕੰਟੈਕਟ ਕਰਕੇ ਆਉਣਾ ਜਦ ਵੀ ਆਉਣਾ। ਮੰਡੇ ਟੂ ਫਰਾਈਡੇ ਅਸੀਂ ਮੋਹਾਲੀ ਹੁੰਦੇ ਹਾਂ, ਦੋ ਦਿਨ ਅਸੀਂ ਆਫ ਰੱਖਦੇ ਹਾਂ।
ਠੀਕ ਹੈ ਸਰ, ਧੰਨਵਾਦ।
ਧੰਨਵਾਦ, ਧੰਨਵਾਦ।